ਸਾਗ ਵਿੱਚ ਬਾਥੂ ਨਾ ਪਾਈਏ, ਸਾਗ ਵਿੱਚ ਜੇ ਬਾਥੂ ਨਾ ਪਾਈਏ, ਪੂਰਾ ਹੁੰਦਾ ਸਵਾਦ ਨਹੀਂ ਆਉਂਦਾ। ਸਾਗ ਵਿੱਚ ਜੇ ਬਾਥੂ ਨਾ ਹੋਵੇ, ਸਾਗ ਦਾ ਪੂਰਾ ਸਵਾਦ ਨਹੀਂ ਹੁੰਦਾ। ਦੁਨੀਆ ਰੁੱਖੀ ਬੇਰੰਗੀ ਲੱਗਦੀ, ਜੇ ਜੀਵਨ ਸਾਥੀ ਦਾ ਸਾਥ ਨਹੀਂ ਹੁੰਦਾ। ਦੁਨੀਆ ਰੁੱਖੀ ਬੇਰੰਗੀ ਲੱਗਦੀ, ਜੇ ਜੀਵਨ ਸਾਥੀ ਦਾ ਸਾਥ ਨਹੀਂ ਹੁੰਦਾ। ਸਾਗ ਵਿੱਚ ਜੇ ਬਾਥੂ ਨਾ ਹੋਵੇ, ਸਾਗ ਵਿੱਚ ਜੇ ਬਾਥੂ ਨਾ ਹੋਵੇ, ਪੂਰਾ ਹੁੰਦਾ ਸਵਾਦ ਨਹੀਂ ਹੁੰਦਾ। ਦੁਨੀਆ ਰੁੱਖੀ ਬੇਰੰਗ ਲੱਗਦੀ, ਜੇ ਜੀਵਨ ਸਾਥੀ ਦਾ ਸਾਥ ਨਹੀਂ ਹੁੰਦਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।